ਤੇ ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਇੱਕ ਨਵੇਂ ਹੋਟਲ ਰੈਸਟੋਰੈਂਟ ਦਾ ਉਦਘਾਟਨ ਹੋਇਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ ਵੀ ਸਾਡੇ ਧਾਰੀਵਾਲ ਸ਼ਹਿਰ ਦੇ ਵਿੱਚ ਫਿਊਲ ਹੱਬ ਦੀ ਅੱਜ ਓਪਨਿੰਗ ਅਸੀਂ ਕੀਤੀ ਆ ਤੇ ਸਾਨੂੰ ਤੇ ਸਾਡਾ ਸਾਰਾ ਸ਼ਹਿਰ ਤੇ ਸਾਡੀ ਨਗਰ ਕਮੇਟੀ ਦੇ ਕੌਂਸਲ ਸਾਹਿਬਾਨ ਸਾਰੇ ਆਏ ਨੇ। ਬੜੀ ਖੁਸ਼ੀ ਆ ਕਿਉਂਕਿ ਇਹ ਪਰਿਵਾਰ, ਸੱਭਰਵਾਲ ਪਰਿਵਾਰ ਬਹੁਤ ਹੋਣਹਾਰ ਪਰਿਵਾਰ ਆ। ਜਿਹੜਾ ਵੀ ਇਹ ਕੰਮ ਕਰਦਾ, ਉਹਦੇ ਨਾਲ ਧਾਰੀਵਾਲ ਸ਼ਹਿਰ ਦੀ ਸ਼ੋਭਾ ਵੱਧਦੀ। ਸਾਨੂੰ ਆਸ ਆ ਵੀ ਇਹ ਜਿਹੜਾ ਫਿਊਲ ਹੱਬ ਆ, ਇਹਨਾਂ ਨੇ ਅੱਜ ਸ਼ੁਰੂ ਕੀਤਾ ਵਾ ਤੇ ਬਹੁਤ ਖੁਸ਼ੀ ਦੀ ਗੱਲ ਵਾ, ਕਿਉਂਕਿ ਇਹਨਾਂ ਦੇ ਰੇਟ ਵੀ ਜਾਇਜ਼ ਨੇ ਤੇ ਇਹਨਾਂ ਨੇ ਜਿਹੜੇ ਕਾਰੀਗਰ ਲਿਆਂਦੇ ਨੇ, ਉਹ ਵੀ ਬੜੇ ਹੋਣਹਾਰ ਤੇ ਵਧੀਆ ਕਾਰੀਗਰ ਨੇ, ਸਾਫ਼ ਸੁਥਰਾ ਤੇ ਵਧੀਆ। ਇਹ ਸਾਡੇ ਸ਼ਹਿਰ ਨੂੰ ਸਰਵਿਸ ਵੀ ਮਿਲੇਗੀ, ਖਾਣਾ ਵੀ ਮਿਲੇਗਾ, ਸਭ ਕੁਝ। ਤੇ ਇਹਨਾਂ ਦੀ ਸਰਵਿਸ ਬਹੁਤ ਵਧੀਆ। ਇਹਨਾਂ ਨੇ ਕਿਹਾ ਹੋਮ ਡਿਲੀਵਰੀ ਇਹ ਘਰ ਪਹੁੰਚਾਵਾਂਗੇ। ਸਾਡੇ ਧਾਰੀਵਾਲ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜਾ ਸੱਭਰਵਾਲ ਸਾਹਿਬ ਨੇ ਇਹ ਜਿਹੜਾ ਫਿਊਲ ਹੱਬ ਕਾਫੀ ਚਿਰ ਤੋਂ ਬੰਦ ਪਿਆ ਹੈ, ਇਹਨੂੰ ਚਾਲੂ ਕੀਤਾ ਵਾ। ਇਹਨਾਂ ਦੇ ਰੇਟ ਵੀ ਬੜੇ, ਤੇ ਮੈਂ ਵਾਹਿਗੁਰੂ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਵੀ ਇਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖਣ ਤਾਂ ਕਿ ਇਹ ਵਧੀਆ ਸਾਡੇ ਸ਼ਹਿਰ ਨੂੰ ਖਾਣਾ ਵੀ ਤੇ ਸਭ ਕੁਝ ਦੇਣ ਤੇ ਇਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਰੀਵਾਲ ਦੇ ਵਿੱਚ ਰੈਸਟੋਰੈਂਟ ਦੀ ਜਿਹੜੀ ਅੱਜ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂਆਤ ਹੋਈ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਮੈਂ ਸੱਭਰਵਾਲ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਆਪਣਾ ਫਿਊਲ ਹੱਬ ਦਾ ਰੈਸਟੋਰੈਂਟ ਜਿਹੜਾ ਇੱਕ ਨਵਾਂ ਬਿਜ਼ਨਸ ਸ਼ੁਰੂ ਕੀਤਾ। ਸੱਭਰਵਾਲ ਪਰਿਵਾਰ ਜਿਹੜਾ ਹੈਗਾ, ਬਹੁਤ ਹੀ ਹੋਣਹਾਰ ਪਰਿਵਾਰ ਸਾਡੇ ਧਾਰੀਵਾਲ ਸ਼ਹਿਰ ਦਾ ਹੈਗਾ। ਉਹਨਾਂ ਦੀ ਜਿਹੜੀ ਦੇਣ ਹੈ ਧਾਰੀਵਾਲ ਸ਼ਹਿਰ ਨੂੰ ਹਰ ਫੀਲਡ ਦੇ ਵਿੱਚ ਬਹੁਤ ਵੱਡੀ ਹੈ। ਅਸੀਂ ਵੌਇਸ ਆਫ ਧਾਰੀਵਾਲ ਦੀ ਟੀਮ ਵੱਲੋਂ ਸੱਭਰਵਾਲ, ਬਿੱਟਾ ਸੱਭਰਵਾਲ ਜਿਹੜੇ ਸਾਡੇ ਮੈਂਬਰ ਨੇ, ਤੇ ਬਿਲਕੁਲ ਸਾਡੇ ਨਾਲ ਸਾਰਾ ਪਰਿਵਾਰ ਸਾਡੇ ਨਾਲ ਤੁਰਦਾ ਹੈਗਾ। ਇਹਨਾਂ ਨੂੰ ਸਾਰਿਆਂ ਨੂੰ ਵਾਇਸ ਆਫ ਧਾਰੀਵਾਲ ਦੀ ਤਰਫੋਂ ਬਹੁਤ ਬਹੁਤ ਵਧਾਈ ਦਿੰਦਾ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਅੱਗੇ ਸੇਵਾ ਕਰਦੇ ਆ, ਇਸੇ ਤਰ੍ਹਾਂ ਹੀ ਰੈਸਟੋਰੈਂਟ ਚਲਾ ਕੇ ਜਿਹੜੇ ਸਾਡੇ ਲੋਕ ਜਿਹੜੇ ਸਾਡੇ ਧਾਰੀਵਾਲ ਤੋਂ ਦੂਰ ਦੂਰ ਜਾਂਦੇ ਸੀਗੇ ਰੈਸਟੋਰੈਂਟ ਦੀ ਸਰਵਿਸ ਲੈਣ ਵਾਸਤੇ, ਉਹ ਇੱਥੇ ਹੀ ਦੇਣਗੇ ਔਰ ਇਹਨਾਂ ਨੂੰ ਵੀ ਪ੍ਰੋਗਰੈਸ ਮਿਲੇਗੀ ਔਰ ਧਾਰੀਵਾਲ ਨੂੰ ਵੀ ਇੱਕ ਸਵਾਦਿਸ਼ਟ ਜਿਹੜਾ ਇੱਕ ਰੈਸਟੋਰੈਂਟ ਜਿਹੜਾ ਹੈਗਾ ਮਿਲੇਗਾ ਤੇ ਹੋਰ ਵੀ ਜੋ ਛੋਟੇ ਮੋਟੇ ਪ੍ਰੋਗਰਾਮ ਜਿਹੜੇ ਨੇ, ਉਹ ਇਸ ਰੈਸਟੋਰੈਂਟ ਦੇ ਵਿੱਚ ਆ ਕੇ ਇੰਜੋਏ ਕਰ ਸਕਦੇ ਨੇ, ਕਰ ਸਕਦੇ ਨੇ। ਮੈਂ ਇੱਕ ਵਾਰੀ ਫੇਰ ਸੱਭਰਵਾਲ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਤੁਹਾਡੇ ਵੱਲੋਂ ਕੀਤੀ ਗਈ ਹੈ, ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਸਾਡੇ ਕਮੇਟੀ ਦੇ ਪ੍ਰਧਾਨ ਸਾਹਿਬ ਦੁੱਗਲ ਸਾਹਿਬ, ਜਿੰਨੀ ਇਹਨਾਂ ਦੀ ਟੀਮ, ਮੈਂਬਰ ਸਾਹਿਬਾਨ, ਨਾਗੀ ਸਾਹਿਬ, ਬਾਗ ਸਾਹਿਬ, ਜੇਸ਼ ਭਗਤ ਜੀ, ਮੇਰੇ ਅੰਕਲ ਜੀ, ਚਾਹਲ ਸਾਹਿਬ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ। ਰੋਸ਼ਨ ਕੋਹਲੀ ਜੀ ਆਏ ਆ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ ਸਾਰੇ ਆਏ ਨੇ, ਰਿੰਕੂ ਜੀ ਆਏ ਆ, ਕਬਰੋਲ ਜੀ ਆਏ ਆ ਤੇ ਵੀਰ ਸਾਹਿਬ ਆਏ ਨੇ। ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਦੂਜੀ ਗੱਲ, ਇਹ ਰੈਸਟੋਰੈਂਟ ਜਿਹੜਾ ਵਾ ਧਾਰੀਵਾਲ 'ਚ ਬਣਿਆ, ਇਹ ਧਾਰੀਵਾਲ 'ਚ ਆਪਣੇ ਆਪ 'ਚ ਪਹਿਲਾ ਰੈਸਟੋਰੈਂਟ ਆ।
ਜਿਹਦੇ ਵਿੱਚ ਤੁਹਾਨੂੰ ਹਰ ਚੀਜ਼ ਸਾਫ਼ ਸੁਥਰੀ ਚੀਜ਼ ਮਿਲੇਗੀ ਔਰ ਹਰ ਚੀਜ਼ ਵੇਖਣ ਨੂੰ ਮਿਲੇਗੀ, ਕਿਚਨ ਦੀ ਵੇਖਣ ਨੂੰ ਮਿਲੇਗੀ, ਸਾਰੀ ਸਰਵਿਸ ਤੁਹਾਨੂੰ ਐਡੀ ਵਧੀਆ ਮਿਲੇਗੀ ਕਿ ਤੁਸੀਂ ਬੰਬਾ ਸ਼ਹਿਰ ਕੀ ਹੋਇਆ ਵੀ ਬਾਹਰ ਦੀਆਂ ਕੰਟਰੀਆਂ ਨੂੰ ਆਪਾਂ ਫੋਲੋ ਕਰਦੇ ਹਾਂ, ਆਪਾਂ ਉਹ ਸਿਸਟਮ ਨਾਲ ਆਪਾਂ ਇਹਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ। ਜਿਹੜੀ ਸਾਫ਼ ਸਫਾਈ ਦੀ ਗੱਲ ਆ, ਸਾਫ਼ ਸਫਾਈ ਸਾਡਾ ਮੁੱਖ ਟੀਚਾ ਸਾਫ਼ ਸਫਾਈ। 1 ਕਿਲੋਮੀਟਰ ਤੱਕ ਤੁਹਾਨੂੰ ਕੋਈ ਇੱਥੇ ਕੂੜੇ ਕਰਕਟ ਦਾ ਕੋਈ ਨਾਮੋ ਨਿਸ਼ਾਨ ਨਹੀਂ ਮਿਲੇਗਾ ਬਾਹਰ ਅੰਦਰ।
ਭਾਜੀ ਬੇਸ
ਬਾਕੀ ਸਾਡੇ ਕੁੱਕ ਜਿਹੜੇ ਨੇ ਉਹ ਉੱਤਰਾਖੰਡ ਤੋਂ ਸਪੈਸ਼ਲ ਮੰਗਾਏ ਆ। ਜਦੋਂ ਅਸੀਂ ਪਹਿਲਾਂ ਕੰਗ ਸਾਹਿਬ ਨੇ, ਰਾਜਾ ਕੰਗ ਜੀ ਨੇ ਪਹਿਲਾਂ ਸਟਾਰਟ ਕੀਤਾ ਸੀ, ਉਹਨਾਂ ਨੇ ਕੁੱਕ ਲਿਆਂਦੇ ਸੀ ਉੱਥੋਂ ਉੱਤਰਾਖੰਡ ਤੋਂ, ਉਹੀ ਫਿਰ ਦੁਬਾਰਾ ਲੈ ਗਏ। ਤੇ ਆਪਾਂ ਧਾਰੀਵਾਲ ਸ਼ਹਿਰ 'ਚ ਮਿਲੇ ਲੋਕਾਂ ਸਾਰਿਆਂ ਨੂੰ, ਵਿਊ ਲਏ ਉਹਨਾਂ ਨੇ, ਉਹ ਕਹਿੰਦੇ ਤੁਹਾਡਾ ਪਹਿਲੇ ਵਾਲਾ ਕੁੱਕ ਜਿਹੜਾ ਵਾ ਸਾਨੂੰ ਉਹ ਚਾਹੀਦਾ ਵਾ, ਉਹਦਾ ਖਾਣਾ ਸਵਾਦ ਆ, ਉਹਦਾ ਸਫਾਈ ਰੱਖਦੇ ਨੇ ਪੂਰੀ ਤਰ੍ਹਾਂ।
ਭਾਜੀ, ਦੱਸ ਦਿਓ, ਤੁਹਾਡਾ ਇੱਕ ਹਾਲ ਵੀ ਥੱਲੇ ਬਣਿਆ ਹੋਇਆ ਵਾ, ਜਿੱਦਾਂ ਕਿੱਟੀ ਪਾਰਟੀਜ਼, ਬਰਥਡੇ ਪਾਰਟੀ ਜਾਂ ਛੋਟੀ ਮੋਟੀ ਕੋਈ ਕਾਨਫਰੰਸ ਹੋਏਗੀ ਤੇ ਉਹਦੇ ਲਈ ਵੀ ਤੁਸੀਂ ਜਿਹੜਾ ਵਾ ਅਵੇਲੇਬਲ ਜੇ?
ਮੈਂ ਦੱਸਣਾ ਚਾਹੁੰਦਾ ਕਿ ਇਹਦੇ ਦੋ ਹਾਲ ਨੇ, ਉੱਪਰ ਬੀਅਰ ਬਾਰ ਆ, ਨੀਚੇ ਇਹਦਾ ਫੈਮਿਲੀ ਰੈਸਟੋਰੈਂਟ ਆ। ਜਿੱਦਾਂ ਕਿਤੇ ਘਰ 'ਚ ਬੱਚੇ ਦਾ ਬਰਥਡੇ ਆ ਗਿਆ, ਕਿੱਟੀ ਪਾਰਟੀ ਆ ਗਈ, ਠਾਕੇ ਆ ਗਏ, ਸ਼ਗਨ ਆ ਗਏ, ਉਹਨਾਂ ਵਾਸਤੇ ਇਹ ਹਾਲ ਹੈ, ਟੋਟਲੀ ਏਸੀ ਹਾਲ ਆ ਇਹ। ਇਹ ਉਹਨਾਂ ਵਾਸਤੇ ਬੜਾ ਵਧੀਆ ਹੈ, ਛੋਟੇ ਛੋਟੇ ਫੰਕਸ਼ਨਾਂ ਵਾਸਤੇ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ।